ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ? ਠੀਕ ਠਾਕ ਹੋ ਜੀ ਸਾਰੇ? ਤੇ ਤੁਸੀਂ ਦੇਖ ਹੀ ਰਹੇ ਹੋ ਜੋ ਕਿ ਆਪਾਂ ਮਹਿੰਦੀ ਲਵਾਈ ਸੀਗੀ। ਇਹ ਗੁੜੀਆ ਮੇਰੇ ਕੋਲੇ ਸੈਂਟਰ ਸਿੱਖ ਰਹੀ ਸੀਗੀ ਸਟਿਚਿੰਗ ਦਾ ਕੰਮ, ਤੇ ਜਦੋਂ ਮੈਂ ਉਹਨੂੰ ਪੁੱਛਿਆ ਮਹਿੰਦੀ ਬਾਰੇ ਕਿ ਮਹਿੰਦੀ ਲਾਉਣੀ ਹੈ, ਕਿ ਆਪਾਂ ਉਹਨੂੰ ਪੁੱਛਿਆ ਮਹਿੰਦੀ ਲਗਾਉਣੀ ਹੈਗੀ, ਤੇ ਗੁੜੀਆ ਕਹਿੰਦੀ ਮੈਨੂੰ ਵੀ ਆਉਂਦੀ ਹੈ ਆਂਟੀ। ਤਾਂ ਫਿਰ ਆਪਾਂ ਦੇਰ ਨਾ ਕਰਦੇ ਹੋਏ ਆਪਾਂ ਚੱਕੀਆਂ ਕੀਪਾਂ ਜੋ ਕਿ ਆਪਣੇ ਕੋਲੇ ਪਈਆਂ ਸੀਗੀਆਂ, ਤੇ ਕੀਪ ਲੈ ਕੇ ਆਪਾਂ ਲਗਵਾ ਲਈ ਉਸ ਤੋਂ ਮਹਿੰਦੀ, ਜਿਹੜਾ ਕਿ ਵਧੀਆ ਡਿਜ਼ਾਇਨ ਤੇ ਬਹੁਤ ਹੀ ਜਲਦੀ ਲਾਤਾ ਸੀਗਾ ਉਹਨੇ, ਤੇ ਮੈਨੂੰ ਤੇ ਬਹੁਤ ਵਧੀਆ ਲੱਗਿਆ। ਤੇ ਤੁਸੀਂ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਕਿ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ। ਜੋ ਵੀ ਆਪਾਂ ਵੀਡੀਓ ਪਾਉਂਦੇ ਆ, ਰਿਵਿਊ ਆਪਣਾ ਜ਼ਰੂਰ ਦਿਆ ਕਰੋ ਕਿ ਕਿੱਦਾਂ ਦੀਆਂ ਵੀਡੀਓ ਹੁੰਦੀਆਂ। ਤੇ ਆਪਾਂ ਬਹੁਤ ਹੀ ਵਧੀਆ, ਇਸ ਤੋਂ ਵੀ ਵਧੀਆ ਕਰਨਾ ਚਾਹੁੰਦੇ ਆ ਕੰਮ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਡਿਜ਼ਾਈਨ ਲਾ ਕੇ ਆਪਣਾ ਜਿਹੜਾ ਕਿ ਰੈਡੀ ਹੋ ਚੁੱਕਿਆ। ਬਸ ਇੱਕ ਫਿੰਗਰ ਹੀ ਜਿਹੜੀ ਕਿ ਰਹਿ ਗਈ ਸੀਗੀ, ਤੇ ਬਹੁਤ ਸਪੀਡ ਨਾਲ ਗੁੜੀਆ ਨੇ ਮਹਿੰਦੀ ਲਗਾਈ ਸੀ। ਕੁਛ ਮੈਂ ਉਹ ਵੀਡੀਓ ਵੀ ਥੋੜ੍ਹੀ ਫਾਸਟ ਕੀਤੀ ਸੀਗੀ, ਤੇ ਤੁਸੀਂ ਦੇਖ ਸਕਦੇ ਹੋ।